ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਦੀ ਵਾਇਰਲ ਹੋਈ ਆਡੀਓ ਦੇ ਮਾਮਲੇ ਨੂੰ ਲੈ ਕੇ ਕਾਂਗਰਸ ਵੱਲੋਂ ਮੋਗਾ ਵਿਖੇ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਤਰੀ ਸਰਾਰੀ ਦੇ ਅਸਤੀਫੇ ਦੀ ਮੰਗ ਕੀਤੀ ਗਈ। ਪਿਛਲੇ ਦਿਨੀ ਪੰਜਾਬ ਦੇ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆਡੀਓ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਪੂਰੇ ਪੰਜਾਬ ਭਰ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਬਾਹਰ ਧਰਨੇ ਪ੍ਰਦਰਸ਼ਨ ਕੀਤੇ ਗਏ। ਇਸੇ ਤਹਿਤ ਮੋਗਾ ਵਿਖੇ ਵੀ ਕਾਂਗਰਸ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਫੌਜਾ ਸਿੰਘ ਸਰਾਰੀ ਦੇ ਅਸਤੀਫੇ ਦੀ ਮੰਗ ਕੀਤੀ ਗਈ।
ਇਹ ਦੋਹਰੇ ਮਾਪਦੰਡ, ਜਿਹੜੀ ਦੋਹਰੀ ਰਾਜਨੀਤੀ, ਦੋ ਮੂੰਹ ਆ ਜਿਹੜੇ ਆਮ ਆਦਮੀ ਪਾਰਟੀ ਦੇ, ਡਬਲ ਸਟੈਂਡਰਡ ਦੀ ਜਿਹੜੀ ਰਾਜਨੀਤੀ ਆ, ਉਹੀ ਲੋਕਾਂ ਸਾਹਮਣੇ ਲਿਆਉਣੀ ਚਾਹੁੰਦੇ ਅਸੀਂ। ਜਿਹੜਾ ਅੱਜ ਜ਼ਿਲ੍ਹਾ ਪੱਧਰੀ ਧਰਨੇ ਪ੍ਰਦੇਸ਼ ਪ੍ਰਧਾਨ ਦੀ ਅਗਵਾਈ ਦੇ ਵਿੱਚ ਲੱਗੇ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ, ਇਹੀ ਗੱਲ ਸਾਹਮਣੇ ਲਿਆਉਣ ਵਾਸਤੇ ਲਾਏ ਆ ਨਾ ਕਿ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਕਰਪਸ਼ਨ ਮੁਕਤ ਸੂਬਾ ਕਰਾਂਗੇ, ਉਸ ਪਾਰਟੀ ਦਾ ਇੱਕ ਮੰਤਰੀ ਬਰਖਾਸਤ ਆ, ਸਿਹਤ ਮੰਤਰੀ ਪੰਜਾਬ ਦਾ। ਦੋ ਜਗ੍ਹਾ ਤੇ ਇਹਨਾਂ ਦੀ ਸਰਕਾਰ ਆ, ਪੰਜਾਬ ਤੇ ਦਿੱਲੀ 'ਚ, ਤੇ ਦਿੱਲੀ ਦਾ ਸਿਹਤ ਮੰਤਰੀ ਸਤਿੰਦਰ ਜੈਨ ਪਿਛਲੇ 5 ਮਹੀਨਿਆਂ ਤੋਂ ਜੇਲ੍ਹ 'ਚ ਆ। ਕਾਹਦੇ 'ਚ? ਕਰਪਸ਼ਨ ਦੇ ਦੋਸ਼ਾਂ 'ਚ। ਤੀਜਾ ਮਨੀਸ਼ ਸਿਸੋਦੀਆ, ਜਿਹੜਾ ਡਿਪਟੀ ਮੁੱਖ ਮੰਤਰੀ ਆ ਦਿੱਲੀ ਦਾ, ਜਿਹੜਾ ਇੱਕ ਕੇਜਰੀਵਾਲ ਹੀ ਸਮਝਦਾ ਆਪਣੇ ਆਪ ਨੂੰ, ਉਹਦੇ ਤੇ ਸ਼ਰਾਬ ਦੇ ਘੁਟਾਲੇ ਦੇ ਦੋਸ਼ ਸਾਬਤ ਹੋ ਗਏ। ਉਹ ਸ਼ਰਾਬ ਦੇ ਵਿੱਚੋਂ ਪੈਸਾ ਕਮਾ ਰਿਹਾ। ਇਹ ਸਾਡੇ ਸੂਬੇ ਨੂੰ ਨਸ਼ਾ ਮੁਕਤ ਕਰਨਗੇ? ਇਹਨਾਂ ਨੇ ਤਾਂ ਹੀ ਤਾਂ ਸ਼ਰਾਬ ਦੇ ਘੁਟਾਲੇ ਕੀਤੇ, ਤਾਂ ਹੀ ਤਾਂ ਸਾਡੇ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਚੁਣਿਆ। ਸੋ ਇਹ ਜਿਹੜਾ ਚਿਹਰਾ ਮੋਹਰਾ ਲੋਕਾਂ ਸਾਹਮਣੇ ਆਮ ਆਦਮੀ ਪਾਰਟੀ ਦਾ, ਉਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਆ, ਪਰ ਲੋਕ ਸਮਝ ਚੁੱਕੇ ਆ। ਐਡੀ ਛੇਤੀ ਲੋਕਾਂ ਨੂੰ ਸਮਝ ਆ ਗਈ ਆ, ਇਹਨਾਂ ਦਾ ਚਿਹਰਾ ਸਾਹਮਣੇ ਆ ਗਿਆ ਕਿ ਕਹਿਣ ਨੂੰ ਕੁਛ ਹੋਰ ਤੇ ਕਰਨ ਨੂੰ ਕੁਛ ਹੋਰ। ਜਿਵੇਂ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਆ ਤੇ ਦਿਖਾਉਣ ਵਾਲੇ ਹੋਰ ਹੁੰਦੇ ਆ, ਤੇ ਉਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਆ।
ਤੇ ਪਰ ਜੇ ਆਪਾਂ ਦੇਖਿਆ ਜਾਵੇ, ਜੋ ਗੱਲਾਂ ਇਹਨਾਂ ਨੇ ਪੰਜਾਬ ਦੇ ਵਿੱਚ ਕੀਤੀਆਂ ਸੀਗੀਆਂ 2022 ਦੇ ਚੁਣਾਵਾਂ ਦੇ ਵਿੱਚ, ਸੇਮ ਪੋਜੀਸ਼ਨ ਜਿਹੜੀ ਹੈਗੀ ਆ ਇਸ ਵੇਲੇ ਗੁਜਰਾਤ 'ਚ ਵੀ ਚੱਲ ਰਹੀ ਹੈ।
ਤਾਂ ਫਿਰ ਇਹ ਝੂਠ ਦਾ ਕੰਮ ਆ, ਝੂਠ ਦਾ ਪਸਾਰਾ ਇਹਨਾਂ ਨੇ ਕਰਿਆ ਸਾਰੇ ਮੁਲਕ ਦੇ ਵਿੱਚ। ਕਹਿੰਦੇ ਹੁੰਦੇ, ਉਹ ਗੁਰੂ ਨਾਨਕ ਬਾਬੇ ਨੇ ਕਿਹਾ ਸੀਗਾ ਕਿ ਸ਼ਰਮ ਧਰਮ ਦੋਏ ਛਪ ਖਲੋਏ, ਤੇ ਉਹ ਸ਼ਰਮ ਤੇ ਧਰਮ ਦੋਨੇ ਛੁਪ ਗਏ ਆ। ਧਰਮ ਵੀ ਪੰਖ ਲਾ ਕੇ ਉੱਡ ਗਿਆ। ਕੂੜ ਫਿਰੇ ਪ੍ਰਧਾਨ ਵੇ ਲਾਲੋ, ਤੇ ਅੱਜ ਕੂੜ ਪ੍ਰਧਾਨ ਬਣਿਆ ਹੋਇਆ ਹੈ। ਇਹ ਝੂਠ ਆ ਜਿਹੜਾ, ਇਹ ਪ੍ਰਧਾਨ ਬਣਿਆ ਹੋਇਆ ਹੈ। ਸਾਡੇ ਪੰਜਾਬ ਦਾ ਪੈਸਾ ਜਿਹੜਾ ਕਰਜ਼ਾ ਚੱਕ ਚੱਕ ਕੇ, ਰਿਜ਼ਰਵ ਬੈਂਕ ਤੋਂ ਕਰਜ਼ਾ ਚੱਕ ਚੱਕ ਕੇ ਸਾਡੇ ਪੰਜਾਬ ਦੇ ਪੈਸੇ ਨਾਲ, ਜਿਹਦੇ ਨਾਲ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਸੀ, ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਸੀ, ਸੂਬੇ ਦਾ ਢਾਂਚਾ ਸੁਧਾਰਨਾ ਸੀ, ਸੂਬੇ ਦਾ ਵਿਕਾਸ ਕਰਨਾ ਸੀ, ਉਹ ਪੈਸਾ ਨਾ ਤਾਂ ਤਨਖਾਹਾਂ ਦਿੱਤੀਆਂ ਜਾ ਰਹੀਆਂ, ਨਾ ਉਹ ਕਿਸੇ ਡਿਵੈਲਪਮੈਂਟ ਤੇ ਖਰਚ ਹੋ ਰਿਹਾ ਹੈ। ਉਹ ਪੈਸਾ ਜਿਹੜਾ ਕਰਜ਼ਾ ਚੱਕ ਚੱਕ ਕੇ ਇਸ਼ਤਿਹਾਰਾਂ ਵਾਸਤੇ ਖਰਚਿਆ ਜਾ ਰਿਹਾ ਹੈ। ਉਹ ਇਸ਼ਤਿਹਾਰ ਕਿੱਥੇ ਦਿੱਤੇ ਜਾ ਰਹੇ ਆ? ਰਾਜਸਥਾਨ, ਗੁਜਰਾਤ, ਹਿਮਾਚਲ, ਹਰਿਆਣਾ, ਦੂਜੇ ਸੂਬਿਆਂ 'ਚ। ਸਾਡੇ ਪੰਜਾਬ ਦਾ ਪੈਸਾ। ਅਸੀਂ ਵੀ ਪ੍ਰਚਾਰ ਕਰਨ ਜਾਂਦੇ ਰਹੇ ਹਾਂ। ਅਸੀਂ ਕਾਂਗਰਸ ਪਾਰਟੀ ਵੱਲੋਂ, ਮੈਂ ਬਹੁਤ ਸੂਬਿਆਂ 'ਚ ਪ੍ਰਚਾਰ ਕਰਕੇ ਆਇਆ, 20-20 ਦਿਨ, 25-25 ਦਿਨ ਮੈਂ ਹਰੇਕ ਸੂਬੇ 'ਚ ਲਾ ਕੇ ਆਇਆ ਜਿੱਥੇ ਇਲੈਕਸ਼ਨ ਹੁੰਦੇ ਸੀ। ਆਪਣੀ ਗੱਡੀ ਆਪਣੇ ਖਰਚੇ ਤੇ ਜਾਂਦੇ ਸੀ। ਪਰ ਇੱਥੇ ਕੱਲ੍ਹ ਇੱਕ ਨਵੀਂ ਤਸਵੀਰ ਸਾਹਮਣੇ ਆਈ ਆ, ਜਹਾਜ਼ ਭਰਿਆ ਹੋਇਆ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਤੇ ਪੰਜਾਬ ਦੇ ਸਰਕਾਰੀ ਖਜ਼ਾਨੇ 'ਚੋਂ ਉਹਨਾਂ ਨੂੰ ਇਕੱਠੇ ਕਰਕੇ ਗੁਜਰਾਤ ਵਿੱਚ ਢੋਇਆ ਜਾ ਰਿਹਾ ਹੈ।
ਪ੍ਰਚਾਰ ਕਰਨ ਵਾਸਤੇ। ਉਹ ਭਾਈ, ਜਿਹੜਾ ਇੱਥੇ ਦਾ ਕੁਛ ਸਵਾਰੋ, ਇੱਥੇ ਦਾ ਲੋਕ ਤਰਾਹ ਤਰਾਹ ਕਰਦੇ ਫਿਰਦੇ ਆ। ਤੁਸੀਂ ਕਹਿੰਦੇ ਸੀ ਅਸੀਂ ਧਰਨਾ ਨਹੀਂ ਲੱਗਣ ਦੇਵਾਂਗੇ। ਉਹ ਕੇਜਰੀਵਾਲ ਜਿਹੜਾ ਪੰਜਾਬ ਆਇਆ ਸੀ, ਉਸ ਪੰਜਾਬ ਦੀ ਧੀ ਨੂੰ ਟੈਂਕੀ ਤੋਂ ਉਤਾਰ ਰਿਹਾ ਸੀ ਹੱਥ ਬੰਨ੍ਹ ਕੇ ਕਿ ਆਓ ਭੈਣ ਜੀ, ਸਾਡੀ ਸਰਕਾਰ ਆ ਜਾਣੀ ਆ, ਤੁਹਾਨੂੰ ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ। ਤੇ ਤੁਹਾਡੀ ਸਰਕਾਰ ਦੇ ਵਿੱਚ ਜਦੋਂ ਉਹੀ ਧੀ, ਉਹੀ ਭੈਣ ਹੱਕ ਮੰਗਣ ਲਈ ਭਗਵੰਤ ਮਾਨ ਦੀ ਕੋਠੀ ਵੱਲ ਨੂੰ ਵਧੀ, ਤਾਂ ਉਸੇ ਭੈਣ ਦੀ ਚੁੰਨੀ ਲੀਰੋ ਲੀਰ ਕੀਤੀ ਆ, ਜਿਸ ਨੂੰ ਕੇਜਰੀਵਾਲ ਨੇ ਆਪਦੀ ਭੈਣ ਬਣਾਇਆ ਸੀ। ਕੀ ਨਜ਼ਰ ਨਹੀਂ ਆ ਰਿਹਾ? ਟੋਟਲ ਮੀਡੀਆ ਦੇ ਵਿੱਚ ਸਾਰਿਆਂ ਦੇ ਵਿੱਚ ਖਬਰਾਂ ਆਈਆਂ। ਔਰ ਦੂਜੀ ਗੱਲ, ਮੈਂ ਮੀਡੀਆ ਦੀ ਗੱਲ ਸ਼ੁਰੂ ਹੋ ਗਈ, ਮੈਂ ਮੀਡੀਆ ਨੂੰ ਵੀ ਕਹੂੰਗਾ ਕਿ ਆਪ ਦੀ ਭੂਮਿਕਾ ਨਿਭਾਉਣੀ ਚਾਹੀਦੀ ਹੈ ਸਹੀ ਮੀਡੀਆ ਨੂੰ। ਵੱਡੇ ਹਾਊਸਸ ਮੀਡੀਆ ਦੇ ਭਾਜਪਾ ਵਾਂਗੂ ਆਮ ਆਦਮੀ ਪਾਰਟੀ ਖਰੀਦ ਚੁੱਕੀ ਆ। ਤੁਸੀਂ ਚੰਦ ਭਰਾ ਹੋ ਜਿਹੜੇ ਆਮ ਲੋਕਾਂ ਦੀ ਗੱਲ ਕਰਦੇ ਹੋ, ਤੇ ਤੁਹਾਨੂੰ ਮੈਂ ਕਹਿੰਦਾ ਤੁਹਾਡਾ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਆਮ ਲੋਕਾਂ ਦੀ ਗੱਲ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਰਹੋ ਤੇ ਸਰਕਾਰ ਦੀ ਅਸਲੀਅਤ ਲੋਕਾਂ ਤੱਕ ਪਹੁੰਚਾਉਂਦੇ ਰਹੋ।
ਬਿਲਕੁਲ, ਇਹ ਧਰਨਾ ਜਿਹੜਾ ਹੈਗਾ ਅੱਜ, ਉਹ ਆਮ ਇਨਸਾਨ ਬੈਠੇ ਹੈ, ਕਾਂਗਰਸ ਵਰਕਰਸ ਤਾਂ ਬੈਠੇ, ਲੇਕਿਨ ਉਹ ਆਮ ਇਨਸਾਨ ਬੈਠੇ ਹੈ ਜਿਹੜੇ ਕਰਪਸ਼ਨ ਦੇ ਅਗੇਂਸਟ ਵਰਕ ਕਰ ਰਹੇ ਔਰ ਚਾਹੁੰਦੇ ਹੈ ਕਿ ਪੰਜਾਬ ਦੇ ਵਿੱਚ ਕਰਪਸ਼ਨ ਖਤਮ ਹੋ ਜਾਏ। ਹੁਣ ਆਪਾਂ ਸਾਰਿਆਂ ਨੇ ਦੇਖਿਆ ਕਿ ਜਿਹੜੇ ਇਹਨਾਂ ਦੇ ਕੈਬਨਿਟ ਮਿਨਿਸਟਰ ਹੈ, ਉਹਨਾਂ ਦੇ ਖਿਲਾਫ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ, ਉਹਦੇ ਅਗੇਂਸਟ ਕੋਈ ਸਟੈਪ ਨਹੀਂ ਚੱਕਿਆ ਗਿਆ। ਮੈਂ ਇਹੀ ਸਾਡੇ ਰਿਸਪੈਕਟਡ ਸੀਐਮ ਨੂੰ ਕਹਿਣਾ ਚਾਹੂੰਗੀ ਕਿ ਜੇ ਆਪਾਂ ਕਰਪਸ਼ਨ ਦੇ ਅਗੇਂਸਟ ਵਰਕ ਕਰ ਰਹੇ ਹਾਂ, ਮੈਨੂੰ ਲੱਗਦਾ ਕਿ ਆਪਾਂ ਨੂੰ ਜ਼ਰੂਰ ਸਟ੍ਰਿਕਟ ਐਕਸ਼ਨ ਲੈਣੇ ਚਾਹੀਦੇ ਤਾਂ ਕਿ ਆਪਾਂ ਐਗਜ਼ਾਮਪਲ ਸੈੱਟ ਕਰ ਪਾਈਏ ਆਮ ਪਬਲਿਕ ਦੇ ਅੱਗੇ ਕਿ ਕਰਪਸ਼ਨ ਵਾਕਈ ਪੰਜਾਬ 'ਚ ਹੌਲੀ ਹੌਲੀ ਖਤਮ ਹੋ ਰਹੀ ਹੈ।
ਅੱਜ ਜਿਹੜੇ ਸਾਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਆ, ਸਾਡੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਤੇ ਸਾਡੇ ਐਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਦੇ ਅਨੁਸਾਰ ਫੌਜਾ ਸਿੰਘ ਸਰਾਰੀ ਜਿਹੜਾ ਇੱਕ ਮੰਤਰੀ ਆ, ਜਿਹੜਾ ਇੱਕ ਜਦੋਂ ਕਿ ਕਹਿੰਦੇ ਆ ਕਿਸੇ ਅਫਸਰ ਨੂੰ ਅਸੀਂ 5000 ਰੁਪਈਏ 'ਚ ਫਸਾ ਲਿਆ, ਕਿਸੇ ਨੂੰ ਕਹਿੰਦੇ ਅਸੀਂ 2000 ਰੁਪਈਏ 'ਚ ਫਸਾ ਲਿਆ, ਉਹ ਗੱਲਾਂ ਕਰਦੇ ਹੈਗੇ ਆ ਵੀ ਅਸੀਂ ਬੜਾ ਕਰਪਸ਼ਨ ਨੂੰ ਨੱਥ ਪਾਈ ਆ। ਪਰ ਜਦੋਂ ਕਿ ਇਹਨਾਂ ਦੀ ਆਪਦੀਆਂ ਵੀਡੀਓ ਜਾਰੀ ਹੋਈਆਂ, ਜਿਹਨਾਂ ਮਿਨਿਸਟਰਾਂ ਦੀਆਂ, ਇਹਨਾਂ ਦੇ ਐਮਐਲਏ ਦੀਆਂ, ਬਹੁਤ ਵੱਡੀਆਂ ਵੱਡੀਆਂ ਇਹਨਾਂ ਦੇ ਜਿਹੜੇ ਸੌਦੇਬਾਜ਼ੀਆਂ ਹੋ ਰਹੀਆਂ, ਪਰ ਉਹਦੇ ਵਿੱਚ ਫੌਜਾ ਸਿੰਘ ਸਰਾਰੀ ਆ ਜਿਹੜਾ, ਉਹਦੀ ਵੀਡੀਓ ਸਾਰਿਆਂ ਦੇ ਸਾਹਮਣੇ ਆਈ ਹੈਗੀ ਆ, ਪਰ ਉਹਦੇ ਵਿੱਚ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ। ਪਰ ਅੱਜ ਜਿਹੜਾ ਸਾਡੇ ਕੋਈ ਕਾਂਗਰਸੀ ਵਰਕਰ ਹੈਗਾ ਜਾਂ ਕੋਈ ਸਾਡਾ ਸਾਬਕਾ ਵਿਧਾਇਕ ਹੈ ਜਾਂ ਮਿਨਿਸਟਰ ਆ, ਉਹਨਾਂ ਨੂੰ ਜਿਹੜਾ ਗਲਤ ਢੰਗ ਦੇ ਨਾਲ ਫਸਾ ਰਿਹਾ। ਇੱਥੋਂ ਤੋਂ ਹੀ ਇਹ ਰੁੜ ਗਏ ਹੈਗੇ ਆ ਵੀ ਜਿਹੜੇ ਸਾਡੇ ਪੰਚਾਇਤਾਂ ਦੇ ਸਰਪੰਚ ਆ, ਉਹਨਾਂ ਦੇ ਇੱਕ ਬਹੁਤ ਵਧੀਆ ਕੰਮ ਕੀਤੇ ਆ ਜਿਹੜੇ ਅੱਜ ਦੇਖਣ ਨੂੰ ਮਿਲਦੇ ਹੈਗੇ ਆ। ਮੈਂ ਖਾਸ ਕਰਕੇ ਦੱਸੂਗਾ ਤੁਹਾਨੂੰ ਖੰਭਿਆਂ ਵਾਲੀ ਪੰਚਾਇਤ ਦਾ, ਉੱਥੇ ਜਿਹੜੇ ਉੱਥੋਂ ਦੇ ਸਰਪੰਚ ਆਪਣੇ ਮਹਿਲ ਸਿੰਘ ਜੀ ਤੇ ਉੱਥੋਂ ਦੇ ਜਿਹੜੇ ਆ ਆਪਣੇ ਧਰਮ ਸਿੰਘ ਵਾਲੇ ਦੇ ਸਰਪੰਚ ਸਰਬਜੀਤ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਜਿਹੜੀ ਬੀਬੀ ਸਰਪੰਚ ਆ, ਉਹਨਾਂ ਦੇ ਜਿਹੜੇ ਕੰਮ ਕੀਤੇ ਆ, ਮੈਂ ਸਾਰੀ ਪ੍ਰੈਸ ਨੂੰ ਤੇ ਮੈਂ ਸਾਰਿਆਂ ਨੂੰ ਇਹਨਾਂ ਨੂੰ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਉਹਨਾਂ ਦੇ ਕੰਮ ਜਿਹੜੇ ਆ ਕਿਸੇ ਵੀ ਅਫਸਰ ਤੋਂ ਕਿ ਇੱਕ ਬਹੁਤ ਵਧੀਆ ਚੰਗੇ ਅਫਸਰ ਤੋਂ ਇਨਕੁਆਇਰੀ ਕਰਾਈ ਜਾਵੇ। ਮੇਰਾ ਖਿਆਲ ਆ ਵੀ ਉਹਨਾਂ ਦੇ ਕੰਮ ਦੀ ਜਿਹੜੀ ਆ ਸ਼ਲਾਘਾ ਹੋਊਗੀ। ਪਰ ਅੱਜ ਉਹਨਾਂ ਨੂੰ ਜਿਹੜਾ ਬਲੀ ਦੇ ਬੱਕਰੇ ਬਣਾਇਆ ਜਾ ਰਿਹਾ, ਉਹਨਾਂ ਦੇ ਸਾਰੇ ਸਰਪੰਚਾਂ ਦੇ ਪੰਚਾਇਤਾਂ ਦੇ ਖਿਲਾਫ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਨੂੰ ਜਿਹੜਾ ਹੈਗਾ ਵੀ ਕਿਵੇਂ ਨਾ ਕਿਵੇਂ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਣ।
ਹੋਰ ਅਪਡੇਟਸ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।